ਟਰੈਕਟਰ ਦਾ ਕੀ ਵੇਖਣ ਡਏ ਜੇ ਆਲੇ ਦੁਆਲੇ ਘੁੰਮ ਫਿਰ ਕੇ? ਤੂੰ ਉਹਨੂੰ ਕਹਿਣਾ ਸੀ ਵੀ ਲੈ ਜਾ ਹੁਣ ਟਰੈਕਟਰ, ਸਾਡੇ ਦੇ ਵਿੱਚ ਕਾਹੇ ਖਿਲਾਰਿਆ, ਨਾ ਕਿਤੇ ਉਧਰ ਨੂੰ ਲੰਘਣ ਨੂੰ ਥਾਂ ਹੈਗਾ ਤੇ ਨਾ ਕਿਤੇ ਉਧਰ ਨੂੰ ਲੰਘਣ ਨੂੰ ਥਾਂ ਹੈਗਾ ਵਾ।
ਉਹ ਮੈਂ ਉਹ ਵੇਖਣ ਡਿਆ, ਮੈਂ ਕਿਹਾ ਉਹਨੂੰ ਕਹਿੰਦਾ ਵੀ ਆਣ ਕੇ ਟਰੈਕਟਰ ਲੈ ਜਾ ਯਾਰ, ਅਸੀਂ ਤੇ ਫਿਰ ਤੁਰਨ ਖੜੋਂ ਵੀ ਬੈਠੇ ਆ।
ਦੂਜੀ ਗੱਲ ਇਹ ਆ ਵੀ ਆਇਆ ਸੀ ਰੁਪਿੰਦਰ ਦਾ ਫੋਨ ਕੱਲ ਮੈਨੂੰ, ਤੇ ਮੈਨੂੰ ਦੱਸਣ ਦਾ ਤੁਹਾਨੂੰ ਭੁੱਲ ਗਿਆ ਚੇਤਾ।
ਹਾਂ। ਕੀ ਕਹਿੰਦੀ ਆ? ਹਾਂ।
ਉਹ ਕਹਿਣ ਡਈ ਸੀ ਵੀ ਸਾਡਾ ਇਰਾਦਾ ਵਾ ਤੁਹਾਡੇ ਕੋਲ ਆਉਣ ਦਾ। ਮੈਂ ਤਾਂ ਸਗੋਂ ਕਿਹਾ ਨੀ, ਉਹਨੇ ਤਾਂ ਵਿਚਾਰੀ ਨੇ ਆਪਣੇ ਮੂੰਹੋਂ ਆਪੇ ਕਹਿ ਤਾ। ਤੇ ਮੈਂ ਕਿਹਾ ਚੱਲ ਕੋਈ ਗੱਲ ਨੀ, ਜਿੱਦਣ ਤੁਸੀਂ ਆਉਣਾ ਹੋਊ ਮੈਨੂੰ ਫੋਨ ਕਰ ਦਿਓ। ਤੇ ਕਹਿਣ ਡਈ ਸੀ ਸ਼ਹਿਰ ਚੱਲੇ ਆ ਕੱਪੜੇ ਲੈਣ, ਮੰਮੀ ਕਹਿਣ ਡਈ ਤੁਹਾਡੇ ਕੱਪੜੇ ਲੈ ਆਓ।
ਅੱਛਾ। ਹਾਂ।
ਤੇ ਕੱਪੜੇ ਜੇ ਅਸੀਂ ਅੱਜ ਲੈਣ ਦੇ ਤੇ ਸਲਾਹ ਸਾਡੀ ਬਣੀ ਤੇ ਅਸੀਂ ਕੱਲ ਨੂੰ ਹੀ ਵੀ ਆ ਜਾਣਾ ਵਾ। ਤੁਸੀਂ ਏਦਾਂ ਕਰੋ ਹਾਂ ਵੀ ਮੈਨੂੰ ਸਮਾਨ ਥੋੜਾ ਬਹੁਤਾ ਲਿਆ ਦਿਓ। ਤੇ ਮੇਰਾ ਇਰਾਦਾ ਉਹ ਜਿਹੜਾ ਡਿਨਰ ਸੈੱਟ ਨਹੀਂ ਹੁੰਦਾ ਘਰ, ਤੇ ਉਹ ਵੀ ਹੈ ਨੀ, ਸਟੀਲ ਦੇ ਭਾਂਡੇ ਆ, ਉਹ ਚੱਲ ਮੈਂ ਜੀਵਨ ਦਾ ਫੜ ਲਿਆਉਂਗੀ।
ਹੂੰ। ਤੇ ਫਿਰ ਕੀ ਲਿਆਉਣਾ ਕੀ ਹੈ ਰੱਖਣਾ ਕੀ?
ਖਾਣ ਨੂੰ ਲੈ ਆਓ, ਵੇਖ ਲਓ ਵੀ ਸਮੋਸੇ ਲਿਆਉਣੇ ਆ ਕਿ ਘਰ ਪਕੌੜੇ ਕੱਢਣੇ ਆ।
ਮੈਂ ਤਾਂ ਕਹਿੰਦਾ ਸਮੋਸੇ ਲੈ ਆਈਏ।
ਸਮੋਸੇ ਲੈ ਆਓ ਤੇ ਨਾਲ ਗੁਲਾਬ ਜਾਮਨੂੰ ਲੈ ਆਓ, ਹਨਾ, ਬਿਸਕੁਟ ਨਮਕੀਨ ਲੈ ਆਓ ਤੇ ਚੱਲ ਇਹੋ ਕੁਝ ਹੁੰਦਾ।
ਆਹੋ, ਕਿੱਥੇ ਲੱਗੇ ਰਵਾਂਗੇ ਇੱਥੇ।
ਤੇ ਰੋਟੀ ਦੇ ਨਾਲ ਕੋਈ ਨੀ, ਮੈਂ ਭਾਈ ਆਉਂਦਾ ਤੇ ਗੋਭੀ ਲੈ ਲੈਣੀ ਆ ਤੇ ਨਾਲ ਕੋਈ ਦਾਲ ਦੂਲ ਬਣਾ ਲਾਂਗੇ, ਲੂਣ ਵਾਲੇ ਚੌਲ ਬਣਾ ਲੂੰਗੀ, ਹੋਰ ਕੀ ਆ।
ਉਹਦਾ ਰਮਨ ਗੱਲ ਕੀ ਆ, ਹੁਣ ਕਿੰਨਾ ਕੁ ਚਿਰ ਅਸੀਂ ਲੁਕਾ ਰੱਖਾਂਗੇ ਵੀ ਸਾਡਾ ਘਰ ਇਦਾਂ ਦਾ? ਅਕਸਰ ਆਉਣਾ ਤੇ ਪਤਾ ਤਾਂ ਲੱਗ ਹੀ ਜਾਣਾ ਉਹਨੂੰ।
ਪਤਾ ਤੇ ਲੱਗਣਾ ਹੀ ਆ, ਲੁਕਾ ਕਿੰਨਾ ਕੁ ਚਿਰ ਰਹਿਣਾ ਵਾ, ਤੇ ਨਾਲੇ ਉਹਨਾਂ ਨੇ ਆਉਣਾ ਹੀ ਆ ਇੱਥੇ।
ਆਉਣਾ ਤਾਂ ਹੈ ਹੀ ਆ।
ਠੀਕ ਆ ਨਾ? ਤੇ ਪੈਸੇ ਕਿੱਦਾਂ ਹੈਗੇ ਤੁਹਾਡੇ ਕੋਲ?
ਪੈਸੇ ਤੇ ਰਮਨ ਮੇਰੇ ਕੋਲ ਹੈ ਨਹੀਂ ਹੈ।
ਜਾਓ ਏਦਾਂ ਕਰੋ ਫਿਰ ਕਰਨ,
ਉੱਥੇ ਲਿਖਾ ਆਉਣਾ ਵਾ।
ਚੱਲ ਲਿਖਾਓ ਜੇ ਲਿਖਾਉਣੇ ਆ ਤੇ ਨਹੀਂ ਤੇ ਮੈਂ ਥੋੜੇ ਜਿਹੇ ਰੱਖੇ ਸੀ ਕਰਨ ਦੀ ਐਡਮਿਸ਼ਨ ਵਾਸਤੇ, ਤੇ ਉਹਦੇ ਵਿੱਚੋਂ ਲੈ ਜਾਓ ਤੇ ਕੋਈ ਗੱਲ ਨਹੀਂ, ਮੈਂ ਬਾਅਦ ਚ ਉਹਦੇ ਵਿੱਚ ਪਾ ਦੂੰਗੀ।
ਮੇਰੀ ਗੱਲ ਸੁਣ ਰਮਨ, ਫਿਰ ਐਡਮਿਸ਼ਨ ਰਹਿ ਜਾਣੀ ਉਹਦੀ, ਤੇ ਮੈਨੂੰ ਇਹ ਆ ਵੀ ਚੱਲ ਉੱਥੇ ਲਿਖਾ ਆਉਣਾ ਵਾ, ਜਦੋਂ ਮਹੀਨੇ ਬਾਅਦ ਕਿਤੇ ਫਿਰ ਦੇ ਆਵਾਂਗੇ ਉਹਨੂੰ।
ਚੱਲ ਫਿਰ ਲਿਖਾਓ ਤੇ ਲੈ ਆਓ ਸਮਾਨ ਫਿਰ।
ਹਨਾ? ਤੇ ਮੈਂ ਸਮਾਨ ਲੈ ਆਉਣਾ।
ਆਹੋ, ਦੁੱਧ ਵੀ ਨਾਲ ਲੈ ਆਇਓ 2 ਕਿੱਲੋ, ਥੋੜਾ ਜਿਹਾ ਦਹੀਂ ਬਣਾ ਲਾਂਗੇ, ਲੂਣ ਵਾਲੇ ਚੌਲ ਬਣਾਉਣੇ ਆ।
ਚੱਲ ਏਦਾਂ ਕਰ ਲਾ।
ਆਹੋ, ਤੇ ਚੱਲ ਲਿਆ ਦੋ ਫਿਰ, ਤੇ ਮੈਂ ਵੀ ਥੋੜਾ ਬਹੁਤਾ ਵੇਖ ਲਾਂ।
ਆਹੋ, ਚੱਲ ਕਰ ਲਾ ਤੂੰ ਵੀ, ਤੇ ਨਾਲੇ ਉਹਨਾਂ ਨੂੰ ਮੈਂ ਕਹਿੰਦਾ ਟਰੈਕਟਰ ਲੈ ਜਾਣ ਆਣ ਕੇ।
ਆਹੋ, ਉਹਨਾਂ ਨੂੰ ਕਹੋ ਵੀ ਲੈ ਜਾਓ ਹੁਣ, 3-4 ਦਿਨ ਹੋ ਗਏ ਲੱਗੇ ਨੂੰ, ਹੱਦ ਹੀ ਹੋ ਗਈ ਆ।
ਮੇਰੀ ਗੱਲ ਸੁਣੋ, ਕੁੜੀ ਨੂੰ ਕੀਤਾ ਸੀ ਫੋਨ?
ਦੀਦੀ ਨੂੰ ਫੋਨ ਮੈਂ ਨਾ ਕੱਲ ਲਾਇਆ ਸੀ।
ਤੇ ਕੀ ਆਂਦੇ ਸੀ?
ਠੀਕ ਠਾਕ ਵਧੀਆ ਸੀ।
ਹੂੰ।
ਮੈਂ ਚੱਲ ਨਾਲੇ ਵਧਾਈ ਦੇ ਦਿੰਨੀ ਆ।
ਤੇ ਉਹ ਕੱਲ ਨਹੀਂ ਦਿੱਤੀ ਤੂੰ?
ਕੱਲ ਹੀ ਕੀਤਾ ਫੋਨ ਤੇ ਕੱਲ ਹੀ ਦਿੱਤੀ ਆ।
ਚੱਲ ਉਦੋਂ ਹੀ ਕਰ ਦੇਣਾ ਸੀ ਨਾ ਜਦੋਂ ਮੈਂ ਆਇਆ ਸੀ, ਜਦੋਂ ਮੈਂ ਤੈਨੂੰ ਦੱਸਿਆ ਸੀ ਫੋਨ ਕਰ ਲੈਣਾ।
ਕਦੋਂ? ਚੱਲ ਹੁਣ ਨਹੀਂ ਕਿਸੇ ਵੇਲੇ ਟਾਈਮ ਹੁੰਦਾ ਤੇ ਇਹਦੇ ਵਿੱਚ ਦੱਸ ਕਾਹਦਾ ਹੈ।
ਚੱਲ ਕੋਈ ਗੱਲ ਨਹੀਂ, ਤੇ ਉੱਦਾਂ ਠੀਕ ਠਾਕ ਹੀ?
ਵਧੀਆ ਠੀਕ ਠਾਕ ਹੀ। ਮੈਂ ਉਹਨਾਂ ਨੂੰ ਕਹਿਣ ਦੀ ਸੀ, ਮੈਂ ਕਿਹਾ ਹੀ ਆਉਣਾ ਵਾ ਤੁਹਾਡੇ ਕੋਲ ਕਿਸੇ ਦਿਨ।
ਹੂੰ। ਅੱਛਾ।
ਤੇ ਮੈਂ ਕਿਹਾ ਬਸ ਚੱਲੇ ਆ ਆਪਾਂ, ਕੱਪੜੇ ਕੁਪੜੇ ਲਿਆਉਣੇ ਆ।
ਹੂੰ। ਉਹ ਮਾਤਾ ਵੀ ਮੈਨੂੰ ਕੱਲ ਕਹਿਣ ਡਈ ਸੀ ਤੁਸੀਂ ਗਏ ਨਹੀਂ, ਆਉਂ ਜਾਉਂ ਤੇ ਹੋਈ ਤੇਰੇ ਨਾਲ ਗੱਲ ਬਾਤ ਉਹਦੀ?
ਤੇ ਮੰਮੀ ਤੇ ਮੈਨੂੰ ਕੱਲ ਵੀ ਡੇ ਸੀ ਕਹਿਣ, ਤੇ ਤੁਹਾਡਾ ਨੀ ਟਾਈਮ ਲੱਗਾ ਤੇ ਕਦੀ ਆਨੂੰ ਚੱਲ ਜਾਂਦੇ ਕਦੀ ਆਨੂੰ। ਜਿਹੜਾ ਕੰਮ ਕਰਨ ਵਾਲਾ ਉਹ।
ਉਹ ਯਾਰ ਇਦਾਂ ਹੀ ਉਹ ਜਵਾਰ ਜਵੂਰ ਜੀ ਬੀਜੀ ਸੀ ਤੇ ਉਹਨੂੰ ਕਹਿੰਦੀ ਪਾਣੀ ਲਾ ਗਿਆ, ਪਹਿਲਾਂ ਉਹਨੂੰ ਪਾਣੀ ਲਾਇਆ।
ਮੇਰੀ ਗੱਲ ਸੁਣੋ, ਮੁੜ ਕੇ ਹੋ ਜਾਣੀ ਆ ਗਰਮੀ ਤੇ ਮੇਰਾ ਤਾਂ ਵੀ ਹੁਣ ਹੁਣ ਜਾ ਕੇ ਤੇ ਹੋ ਆਉਂਦੇ।
ਹੂੰ। ਚੱਲ ਉਹ ਲਿਆਏ ਸਹੀ ਹੈ ਕੋਈ ਸ਼ਹਿਰੋਂ ਲੀੜਾ ਲੱਤਾ ਜਿਹੜਾ ਦੇਣਾ ਉਹਨੂੰ।
ਮੈਂ ਤਾਂ ਕੱਲ ਵੀ ਤਿਆਰ ਹੋ ਰਹੀ ਸਾਰਾ ਦਿਨ ਤੇ ਕੱਲ ਵੀ ਨੀ ਤੁਸੀਂ ਗਏ ਤੇ ਮੇਰਾ ਹੁਣ ਦੱਸ ਇਹਦੇ ਵਿੱਚ ਕੀ ਕਸੂਰ ਆ।
ਚੱਲ ਲਿਆਉਂਦੇ ਅੱਜ ਜਾ ਕੇ ਫਿਰ।
ਚਲੋ ਫਿਰ ਹੁਣ ਜਿੱਦਾਂ ਹੈਗੇ ਆ ਨਾ ਇਦਾਂ ਹੀ ਗਾ, ਚਲੋ ਤੇ ਜਾ ਕੇ ਤੇ ਲੈ ਆਈਏਗਾ ਕੱਪੜੇ ਤੇ ਫਿਰ ਉਹਨਾਂ ਕੋਲ ਹੋ ਕੇ ਆਈਏ।
ਉਹ ਆਹ ਏਦਾਂ ਚੱਲ ਜਾਣਾ, ਸ਼ਹਿਰ ਹੀ ਜਾਣਾ ਵਾ। ਆਹੋ।
ਮੈਂ ਵਿਚਾਰੀ ਨੂੰ ਕੱਲ ਵੀ ਦੀਦੀ ਨੂੰ ਕਿਹਾ ਸੀ, ਮੈਂ ਤੈਨੂੰ ਸ਼ਾਮਾਂ ਨੂੰ ਫੋਨ ਕਰੂੰਗੀ ਤੇ ਅਸੀਂ ਆਵਾਂਗੇ, ਤੇ ਉਹ ਵਿਚਾਰੀ ਉਡੀਕਦੀ ਹੋਣੀ ਆ ਪਤਾ ਨਹੀਂ ਆਉਣਾ ਕਿ ਨਹੀਂ।
ਹੂੰ। ਉਹ ਚੱਲ ਅੱਜ ਲੈ ਆਉਂਦੇ ਆ ਨਾ ਸ਼ਹਿਰੋਂ ਸਮਾਨ ਤੇ ਸ਼ਾਮਾਂ ਨੂੰ ਆਣ ਕੇ ਫੋਨ ਕਰ ਦਾਂਗੇ ਵੀ ਸਵੇਰੇ ਸਵਖਤੇ ਆਵਾਂਗੇ ਅਸੀਂ।
ਆਹੋ। ਆਹ ਚੱਲ ਵੇਖ ਲਓ, ਇਦਾਂ ਹੀ ਕਰ ਲਓ।
ਉਹ ਜੇ ਘੜੀ ਉੱਥੇ ਬੈਠੇ ਵੀ ਨਾ ਤਾਂ ਫਾਇਦਾ ਕੀ ਫਿਰ ਜਾਣ ਦਾ।
ਨਹੀਂ, ਆਪਾਂ ਸਵੇਰੇ ਜਾਵਾਂਗੇ ਤੇ ਸ਼ਾਮਾਂ ਜਿਹੇ ਨੂੰ ਆ ਜਾਂਗੇ।
ਆਹੋ, ਸ਼ਾਮਾਂ ਜੀਆਂ ਰੋਟੀ ਪਾਣੀ ਖਾ ਕੇ ਤੇ ਘਰ ਨੂੰ ਆ ਜਾਂਗੇ।
ਉਹੋ ਹੀ ਨਾ।
ਤੇ ਮਾਤਾ ਕਹਿੰਦੀ ਮੈਂ ਵੀ ਜਾਣਾ ਵਾ।
ਨਹੀਂ, ਮੰਮੀ ਕਹਿੰਦੀ ਮੇਰੇ ਕੋਲ ਨੀ ਗਾ ਜਾਇਆ ਜਾਣਾ।
ਹੂੰ।
ਉਹ ਤੈਨੂੰ ਪਤਾ ਹੀ ਆ ਵੀ ਇਦਾਂ ਹੀ ਸਰੀਰ ਜਿਹਾ ਦਵਾਈ ਦੂਈ ਫਿਰ ਖਾਂਦੇ ਰਹਿੰਦੇ ਆ।
ਉਹ ਚੱਲ ਗੱਡੀ ਤੇ ਜਾਣਾ ਸੀ, ਚੱਲ ਜਾਂਦੀ ਨਾਲ ਉੱਥੇ।
ਚੱਲ ਜਾਣ ਲੱਗਿਆ ਪੁੱਛ ਲਾਂਗੇ ਇੱਕ ਵਾਰ ਕੀ ਕਹਿੰਦੇ ਆ।
ਚੱਲ ਵੇਖ ਲੈਂਦੇ ਆ, ਜੇ ਤੇ ਜਾਊਗੀ ਠੀਕ ਆ, ਨਹੀਂ ਤੇ ਫਿਰ ਅਸੀਂ ਤੇ ਦੋਵੇਂ ਜਣੇ ਹੈ ਹੀ ਆ, ਗਏ ਨਹੀਂ ਉਦੋਂ ਦੇ।
ਤੇ ਨਾਲੇ ਮੇਰੀ ਗੱਲ ਤਾਂ ਸੁਣੋ ਇੱਕ।
ਹੂੰ।
ਉਹ ਮੰਮੀ ਡਈ ਆ ਕਹਿਣ ਵੀ ਕੱਪੜੇ ਤੇ ਜਿਹੜੇ ਖੜਨੇ ਹੀ ਖੜਨੇ ਆ, ਤੇ ਨਾਲ ਇਹ ਇੱਕ ਮੁੰਦਰੀ ਲੈ ਜਿਓ ਇਹ।
ਆਹੋ। ਮੁੰਦਰੀ ਲੈ ਜਿਓ।
ਆਹੋ।
ਉਹਨਾਂ ਮੁੰਦਰੀ ਕੀ ਕਰਨੀ, ਏਦਾਂ ਪੈਸਾ ਧੇਲਾ ਦੇ ਆਵਾਂਗੇ ਉਹਨਾਂ ਨੂੰ, ਛਾਪਾਂ ਉਹਨਾਂ ਹੀ ਕਰਨੀਆਂ।
ਕੀ ਪਤਾ ਉਹ ਹੀ ਕਹਿਣ ਦੀ ਆਖਣ ਦੀ ਸੀ ਕਿ ਉਹ ਵੀ ਲੈ ਜਿਓ ਇਹ, ਮੈਨੂੰ ਤੇ ਆਪ ਨਹੀਂ ਪਤਾ।
ਚੱਲ ਕਿਤੇ ਹੋਊ ਪਈ ਲਈ ਇਹਦੇ ਕੋਲ ਦੇਵਾਂਗੇ ਉਹਨੂੰ ਜੇ ਦਊਗੀ ਤੇ।
ਚੱਲ ਵੇਖ ਲਓ ਫਿਰ ਜਿੱਦਾਂ ਦਾ ਸਹੀ ਲੱਗਦਾ।
ਆਹੋ। ਹੋਣੀ ਆ ਕਿਤੇ ਪੁਰਾਣੀ ਪਈ, ਉਹ ਕਹਿਣ ਦੀ ਹੋਣੀ ਆ ਕਿ ਦੇਵਾਂਗੇ।
ਚੱਲ ਪੁਰਾਣੀ ਫਿਰ ਵੀ ਹੈ ਤਾਂ ਸੋਨਾ ਹੀ ਆ ਨਾ।
ਉਹ ਹੈ ਤੇ ਸੋਨਾ ਹੀ ਆ, ਚੱਲ ਕੋਈ ਨਹੀਂ ਦੇਵਾਂਗੇ ਜੇ ਕਹੂਗੀ ਤੇ, ਫੇਰ ਕਹੂਗੀ ਵੀ ਮੇਰੇ ਆਖੇ ਨੀ ਲੱਗੀ।
ਚਲੋ ਉਹ ਤਾਂ ਦੇ ਆਵਾਂਗੇ, ਸਾਨੂੰ ਕੀ ਆ, ਹੋਰ ਵੀ ਕੋਹਾ ਖੂ ਵੀ ਲੈ ਜਾਂਗੇ।
ਆਹ। ਕੋਈ ਗੱਲ ਨਹੀਂ, ਦੇਵਾਂਗੇ ਜੇ ਕਹੂਗੀ ਕੋਈ।
ਹਾਂ ਤੇ ਚਲੋ ਫਿਰ।
ਚੱਲ ਆ ਫਿਰ ਮੈਂ ਕੱਢਣਾ ਗੱਡੀ ਹੈਂ।
ਮੈਂ ਲਿਆਵਾਂ ਪਰਸ ਤੇ ਚਲੋ ਗਾ।
ਹਾਂ ਆ ਜਾ।
ਕੱਲ ਵੀ ਸਾਰਾ ਦਿਨ ਇਦਾਂ ਹੀ ਲੰਘਾ ਛੱਡਿਆ ਵਾ। ਕੱਲ ਸਗੋਂ ਜਾ ਕੇ ਲੈ ਆਉਣੇ ਸੀ, ਅੱਜ ਅਸੀਂ ਜਾ ਕੇ ਤੇ ਉਧਰੋਂ ਹੋ ਆਉਣਾ ਸੀ। ਹੁਣ ਅੱਜ ਕੱਪੜੇ ਲਿਆਵਾਂਗੇ, ਸਾਰਾ ਦਿਨ ਸਾਡਾ ਸ਼ਹਿਰ ਲੰਘ ਜਾਣਾ ਵਾ। 12 ਤੋਂ ਅੱਗੇ ਵੱਜ ਗਏ ਆ। ਹੁਣ ਕੱਲ ਨੂੰ ਹੀ ਜਾਵਾਂਗੇ ਟਾਈਮ ਨਾਲ ਤੇ ਸ਼ਾਮ ਨੂੰ ਆਪਾਂ ਘਰ ਆ। ਦੱਸ ਤੁਹਾਨੂੰ ਕੀ ਪਤਾ ਵਾ ਵੀ ਇਹ ਘਰ ਦੇ ਵਿੱਚ ਕੀ ਕੀ ਬਣਨ ਦਿਆ ਆ। ਤੁਹਾਡੇ ਇਰਾਦੇ ਖਰੇ ਕੱਲੀ ਛਾਪ ਹੀ ਦੇਣੀ ਆ, ਇਹ ਛਾਪ ਨਹੀਂ ਕੱਲੀ ਜਾਣੀ, ਹੋਰ ਵੀ ਕਈ ਕੁਛ ਇੱਥੋਂ ਚਲ ਗਿਆ ਆ। ਉਹ ਤੇ ਮੈਂ ਹੀ ਆ ਕਿ ਜਿਹੜੀ ਚੁੱਪ ਕੀਤੀ ਆ ਉਦਣ ਦੀ ਵੀ ਚੱਲ ਕੀ ਦੱਸਣਾ ਆ। ਜੇ ਤੁਹਾਨੂੰ ਪਤਾ ਲੱਗਾ ਨਾ ਇਹ ਗੱਲ ਦਾ ਵੀ ਇੱਥੋਂ ਕਈ ਕੁਛ ਖੜਿਆ ਜਾਣ ਦਿਆ ਆ, ਤੇ ਫੇਰ ਤੁਹਾਡੀਆਂ ਅੱਖਾਂ ਉਗੜਨੀਆਂ ਵਾ। ਮੈਂ ਤਾਂ ਕਹਿੰਦੀ ਆ ਵੀ ਚੱਲ ਕੀ ਨਾਂ ਲੈਣਾ ਕੀ ਲੈਣਾ ਆ, ਇਹ ਅਕਸਰ ਇੱਕ ਨਾ ਇੱਕ ਦਿਨ ਮੈਨੂੰ ਦੱਸਣਾ ਹੀ ਪੈਣਾ ਵਾ। ਇਦਾਂ ਤੇ ਇਹਨਾਂ ਨੇ ਜੋ ਸਭ ਕੁਝ ਹੋਇਆ ਸਭ ਕੁਝ ਇੱਥੋਂ ਧੂ ਕੇ ਲੈ ਜਾਣਾ ਵਾ।
ਮਾਤਾ ਚੰਗਾ ਫਿਰ ਅਸੀਂ ਸ਼ਹਿਰੋਂ ਹੋਈਏ।
ਅੱਛਾ।
ਆਹੋ, ਤੇ ਦੱਸ ਦੇ ਜਿਹੜਾ ਜਿਹੜਾ ਸਮਾਨ ਲਿਆਵਾਂ ਮੈਂ ਗੱਡੀ ਕੱਢ ਲਾਂ।
ਸਵਾਦ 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 ਦੇ ਲੀੜੇ ਲਿਆਇਓ। ਪਤਾ ਜੇ ਦੇਣ ਜਾਈਏ ਭੈਣ ਭਰਾ ਜਿਹੜੇ ਵੇਂਹਦੇ ਹੁੰਦੇ ਹੱਥ ਪਾ ਪਾ ਕੇ। ਹੈਂ, ਆਂਢੀਆਂ ਗੁਆਂਢੀਆਂ ਦੇ।
ਮੰਮੀ ਕੱਪੜੇ ਤਾਂ ਲਿਆਵਾਂਗੇ ਸਵਾਦ ਦੇ ਹੀ, ਪਰ ਇਹ ਕਿ ਆਪਣੀ ਜੇਬ ਵੀ ਵੇਖਣੀ ਪੈਂਦੀ ਹੈ ਨਾ।
ਆਹੋ। ਨਹੀਂ ਚਲੋ ਜੇਬ ਤੇ ਹੈਗੀ ਆ, ਪਰ ਚੱਲ ਫੇਰ ਵੀ ਸਵਾਦ ਦੇ 2-4 ਹਜ਼ਾਰ ਨਾਲ ਕੋਈ ਫਰਕ ਨਹੀਂ ਪੁੱਤ ਲੱਗਾ ਪੈਣਾ।
ਆਹੋ। ਚਲੋ ਸਵਾਦ ਦੇ ਲਿਆਵਾਂਗੇ, ਅਸੀਂ ਕਿਹੜੇ ਮਾੜੇ ਲਿਆਉਣੇ ਆ ਦੱਸ, ਅਸੀਂ ਕਿਹੜੇ ਦੁਖੀ ਆ ਉਹਦੇ।
ਆਹੋ, ਫੇਰ ਕੋਈ ਦਿਨ ਵਾਰ ਹੋਊਗਾ ਤੇ ਫੇਰ ਉਹ ਗੱਲ ਚ ਫੇਰ ਕਿਤੇ ਦੇਣੇ ਫੇਰ ਲੀੜੇ ਨੂੰ।
ਕੋਈ ਨਹੀਂ, ਵਧੀਆ ਹੀ ਲਿਆਵਾਂਗੇ ਅੰਮੀ ਕੱਪੜੇ।
ਆਹ ਤੂੰ ਆਪਣਾ ਵੀ।
ਮੈਂ ਕਹਿੰਦੀ ਮੇਰੇ ਨਾਲ ਹੀ ਚੱਲ ਜਾਓ ਤੁਸੀਂ, ਆਪਣੀ ਪਸੰਦ ਦੇ ਲੈ ਆਇਓ ਜਿੱਦਾਂ ਦੇ ਲਿਆਉਣੇ ਆ।
ਨਹੀਂ, ਮੇਰੇ ਕੋਲ ਜਾਇਆ ਨਹੀਂ ਜਾਣਾ, ਮੈਂ ਠੀਕ ਨਹੀਂ ਹੈਗੀ, ਮੇਰੇ ਕੋਲ ਨਹੀਂ ਜਾਇਆ ਜਾਣਾ।
ਨਹੀਂ, ਮੈਂ ਤਾਂ ਕਹਿੰਦੀ ਵੀ ਚੱਲ ਨਾਲ ਹੀ ਜਾਂਦੇ ਤੇ ਪਤਾ ਲੱਗ ਜਾਂਦਾ ਤੁਹਾਨੂੰ ਵੀ ਵੀ ਕਿੱਦਾਂ ਦੇ ਲੈਣੇ ਆ ਤੇ ਕਿੱਦਾਂ ਦੇ ਨਹੀਂ।
ਨਹੀਂ ਨਹੀਂ, ਤੁਸੀਂ ਤੁਸੀਂ ਜਾਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਕੁੜੀਆਂ ਚਿੜੀਆਂ ਨੂੰ ਜ਼ਿਆਦਾ ਪਤਾ ਹੁੰਦਾ ਵਾ।
ਨਾ।
ਆਹੋ, ਜੇ ਤੂੰ ਵੀ ਆਪਣਾ ਕੋਈ ਲਿਆਉਣਾ ਹੋਊਗਾ ਤੇ ਨਾਲ ਲੈ ਆਵੀਂ, ਹੈਂ।
ਨਹੀਂ, ਆਪਣੇ ਤਾਂ ਫਿਰ ਕੋਈ ਨਹੀਂ, ਮੈਂ ਬਾਅਦ ਚ ਵੇਖੂੰਗੀ, ਹਲੇ ਹਲੇ ਪਹਿਲਾਂ ਉਹਨਾਂ ਦੇ ਲੈ ਆਈਏ।
ਹਮ, ਚਲੋ ਤੇਰੀ ਮਰਜ਼ੀ ਆ।
ਆਹ ਤੇ ਵੀ ਸਹਿਜੇ 10,000 ਰੁਪਈਆ ਲੱਗ ਜਾਣਾ ਵਾ, ਬੜੇ ਸਸਤੇ ਆਉਣੇ ਆ।
ਚਲ ਕੋਈ ਨੀ ਤਾਂ ਕੀ ਆ।
ਮੁੰਡੇ ਦਾ ਵੀ ਲਿਆ ਤੇ ਉਹ ਵੀ ਰੈਡੀਮੇਡ ਆਉਣਾ ਵਾ।
ਆ ਉਹ ਵੀ ਮਹਿੰਗੇ ਹੀ ਆ।
ਜੇ ਭਾਈ ਦਾ ਲਿਆ ਤੇ ਉਹ ਵੀ ਵਧੀਆ ਲੈਣਾ ਪੈਣਾ ਵਾ।
ਆਹ।
ਤੇ ਦੀਦੀ ਦਾ ਵੀ 2-3 ਹਜ਼ਾਰ ਦਾ ਆਉਣਾ ਹੀ।
ਮਾੜੇ ਤਾਂ ਕਿਸੇ ਦੇ ਵੀ ਨਹੀਂ ਚਾਹੀਦੇ, ਕਿਸੇ ਦੇ ਵੀ ਨਹੀਂ ਮਾੜੇ ਚਾਹੀਦੇ ਲੀੜੇ।
ਆਹੋ, ਤੇ 10-15 ਹਜ਼ਾਰ ਤੇ ਫਿਰ ਇੱਥੇ ਲੱਗਣਾ ਵਾ, ਤੇ ਆਪਣੇ ਫਿਰ ਕੋਈ ਨਹੀਂ, ਵੇਖ ਲਾਂਗੇ ਬਾਅਦ ਚ।
ਆਹ ਨਹੀਂ, ਲੱਗ ਜਾਣਾ ਵਾ, ਲੱਗ ਜਾਣਾ ਇਹਨਾਂ ਤੇ।
ਆਹ।
ਕੋਈ ਗੱਲ ਨਹੀਂ ਗੀ, ਆ ਜਾਣੇ ਗੰਨੇ ਦੇ ਪੈਸੇ, ਕੋਈ ਕਿਤੇ ਲਾ ਲਾਂਗੇ।
ਮੰਮੀ, ਮੇਰੀ ਸੁਣੋ ਗੱਲ।
ਹਾਂ, ਸੁਣਾ ਪੁੱਤ।
ਮੈਂ ਤੁਹਾਨੂੰ ਇਹ ਕਹਿਣਾ ਸੀ ਵੀ ਜਿਹੜੀ ਛਾਪ ਵਾ ਨਾ, ਉਹ ਹਲੇ ਰਹਿਣ ਦਿਓ।
ਹਾਂ।
ਚੱਲ ਗਾੜੀ ਮੁੰਡੇ ਦਾ ਵਿਆਹ ਵੀ ਕਰਨਾ ਵਾ, ਹੋਰ ਗਾੜੀ ਦਿਨ ਵਾਰ ਬਥੇਰੇ ਆਉਣੇ, ਕਦੋਂ ਦੇ ਦਿਓ।
ਨਹੀਂ ਪੁੱਤ, ਸਾਨੂੰ ਸੋਨਾ ਨਾ ਲੱਭੂਗਾ, ਮੁੰਦਰੀ ਤੇ ਖੜਨੀ ਖੜਨੀ ਆ ਹੁਣ। ਹਾਂ, ਇਹ ਬੜੇ ਚਿਰਾਂ ਦੀ ਮੈਂ ਬਣਾ ਕੇ ਰੱਖੀ ਸੀ ਸੱਜੇ ਸੱਜੇ ਪੈਸੇ ਜੋੜ ਕੇ।
ਚਲੋ ਰੱਖੀ ਤਾਂ ਸਹੀ ਸੀ, ਤੇ ਅੱਗੇ ਵੀ ਚਲੋ ਜਦੋਂ ਆਏ ਆ ਉਦੋਂ ਵੀ ਕੁਛ ਦਿੱਤਾ ਸੀ।
ਆ ਦਿੱਤਾ ਉਹ ਸਾ ਛੱਡ ਪਰੇ, ਇਹੋ ਜਿਹੀ ਗੱਲ। ਹਾਂ, ਧੀਆਂ ਨੂੰ ਜੋ ਦਿੱਤਾ ਮਾਂ ਨੇ ਦਿੱਤਾ, ਕੋਈ ਗੱਲ ਨਹੀਂ। ਤੇ ਛਾਪ ਤੇ ਨਹੀਂ ਮੁੰਦਰੀ ਨਹੀਂ, ਉਹ ਫੇਰ ਦਵਾਂਗੇ ਮੁੰਡੇ ਦਾ ਵਿਆਹ ਪੁੱਤ ਫੇਰ।
ਚਲੋ ਕੋਈ ਨਹੀਂ, ਵੇਖ ਲਓ ਜੇ ਹੋਰ ਵੀ ਕੋਈ ਹੈਗੀ ਇੱਕ ਦੋ ਚੀਜ਼ ਤਾਂ ਉਹ ਵੀ ਦੇ ਦਿਓ ਨਾਲ ਹੀ। ਨਹੀਂ, ਮੈਂ ਤਾਂ ਕਹਿੰਦੀ ਚੱਲ ਨਾਲ ਹੀ ਦੇ ਦਿੰਦੇ ਤੇ ਚਲੋ ਵਧੀਆ ਸੀ।
ਨਹੀਂ ਨਹੀਂ, ਉਹ ਫੇਰ ਸਹੀ।
ਆਹ।
ਹੁਣ ਤਾਂ ਮੁੰਦਰੀ ਲੈ ਜਾਓ ਨਾ ਨਾਲ ਲੀੜਿਆਂ ਦੇ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਉਹ ਤਾਂ ਲੈ ਹੀ ਜਾਵਾਂਗੇ। ਵੇਖ ਲਿਓ ਜੇ ਕਦੀ ਹੋਰ ਕੋਈ ਚੀਜ਼ ਹੋਵੇ ਤਾਂ ਉਹ ਵੀ ਦੇ ਜਾਵਾਂਗੇ, ਕੋਈ ਨਹੀਂ।
ਉਹ ਬਾਅਦ ਵਿੱਚ ਸੋਚਾਂਗੇ ਫਿਰ ਮੁੰਡੇ ਦੇ ਵਿਆਹ ਨੂੰ।
ਆਹ, ਹੋ ਆਈਏ ਫਿਰ ਆਪਾਂ ਹੈਂ।
ਆਹੋ ਜੇ ਜਾਓ, ਸਵਾਦ ਦੇ ਲੀੜੇ ਲੈ ਆਇਓ।
ਆਹ।
ਮੰਮੀ, ਕੀ ਕਰਨ ਡੇ ਜੇ?
ਪੁੱਤ ਕੁਛ ਨੀ, ਝਾੜੂ ਮਾਰਨ ਡਈ ਆ।
ਝਾੜੂ ਬਾਅਦ 'ਚ ਮਾਰ ਲਿਓ ਤੇ ਮੇਰੀ ਗੱਲ ਸੁਣਿਓ, ਆਇਓ ਜਰਾ ਕੁ ਬਾਹਰ।
ਚੱਲ ਮੈਂ ਆ ਗਈ।
ਆਇਓ।
ਹਾਏ ਹਾਏ, ਹੁਣ ਇਹਨੇ ਕਿਹੜੀ ਗੱਲ ਦੱਸਣੀ ਆ? ਬਾਹਰੋਂ ਆਇਆ ਵਾ, ਲੜ ਕੇ ਨਾ ਆਇਆ ਹੋਵੇ ਕਿਸੇ ਦੇ ਨਾਲ। ਚੱਲ ਸੁਣਦੀ ਆ। ਵੇ ਕਿਹੜੀ ਗੱਲ ਦੱਸਣੀ ਆ ਮੈਨੂੰ ਦੱਸ, ਲੜ ਕੇ ਤੇ ਨਹੀਂ ਆਇਆ ਕਿਸੇ ਦੇ ਨਾਲ?
ਆ ਗਏ ਜੀ? ਲੜਨਾ ਤੇ ਕਿੱਥੇ ਸੀ।
ਹਾਂ।
ਉਹਦੇ ਨਹੀਂ ਆ ਜਦੋਂ ਕਾ ਮੋਟਰਸਾਈਕਲ ਮੰਗਿਆ ਸੀ।
ਆਹੋ।
ਮਿਲਿਆ ਸੀ ਅੱਜ ਮੈਨੂੰ ਰਾਹ 'ਚ।
ਅੱਛਾ।
ਮੈਨੂੰ ਕਹਿੰਦਾ ਵੀ ਖੁਸ਼ ਬੜਾ ਵਾਂ, ਕੀ ਗੱਲ ਆ?
ਹਾਂ।
ਮੈਂ ਕਿਹਾ ਖੁਸ਼ ਕਿਉਂ ਨਾ ਹੋਈਏ? ਮੈਂ ਕਿਹਾ ਜਦੋਂ ਸਾਡੇ ਤੇ ਮਾੜਾ ਟਾਈਮ ਸੀ ਉਦੋਂ ਤਾਂ ਮੈਂ ਬੜੀਆਂ ਗੱਲਾਂ ਕਰਦਾ ਸੀ।
ਹਾਂ।
ਮੈਂ ਕਿਹਾ ਜਗ੍ਹਾ ਯਾਦ ਆ ਇੱਥੇ ਤੂੰ ਮੈਨੂੰ ਜਵਾਬ ਦਿੱਤਾ ਸੀ ਮੋਟਰਸਾਈਕਲ ਜਦੋਂ ਤੱਕ ਮੈਂ ਮੰਗਿਆ ਸੀ।
ਅੱਛਾ।
ਕਹਿੰਦਾ ਸੀ ਮੈਂ ਤੈਨੂੰ ਤਾਂ ਨਹੀਂ ਮੋਟਰਸਾਈਕਲ ਦਿੱਤਾ। ਮੈਂ ਕਿਹਾ ਮੈਨੂੰ ਪਤਾ ਵਾ ਤੂੰ ਕਿਉਂ ਨਹੀਂ ਦਿੱਤਾ। ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਸਾਡੇ ਤੇ ਵਿੱਚ ਦਿਨ ਚੰਗੇ ਆ ਗਏ ਆ। ਕਹਿੰਦਾ ਸੀ ਮੈਂ ਕਿਹੜਾ ਤੁਹਾਡਾ ਦੋਖੀ ਆ, ਮੈਂ ਤਾਂ ਹਰ ਚਾਹੁੰਦਾ ਵਾਂ ਵੀ ਹਰ ਇੱਕ ਤੇ ਦਿਨ ਚੰਗੇ ਆਉਣ।
ਹੂੰ।
ਮੈਂ ਕਿਹਾ ਉਦੋਂ ਤਾਂ ਤੁਸੀਂ ਬੜੀਆਂ ਗੱਲਾਂ ਕਰਦੇ ਵੀ ਪਿਓ ਤੇਰੇ ਨੂੰ ਮੋਟਰਸਾਈਕਲ ਨਹੀਂ ਚਲਾਉਣਾ ਆਉਂਦਾ, ਇੱਦਾਂ ਵਾ ਉੱਦਾਂ ਵਾ। ਮੈਂ ਹੁਣ ਉਹਨੂੰ ਨੌਕਰੀ ਵੀ ਮਿਲ ਗਈ ਆ ਤੇ ਮੋਟਰਸਾਈਕਲ ਵੀ ਆ ਗਿਆ ਈ ਓ।
ਫੇਰ ਨੀ ਕੋਈ ਆ?
ਫੇਰ ਨਹੀਂ ਕੋਈ ਆਇਆ, ਫਿਰ ਚੱਲ ਗਿਆ ਸੀ। ਬਾਅਦ 'ਚ ਅੱਗੇ ਜਾ ਕੇ ਨਾ ਤੇ ਬੋਲਦਾ ਸੀ।
ਚੱਲ ਪੁੱਤ, ਤੂੰ ਕਿਉਂ ਕਹਿਣਾ ਸੀ? ਉਹਨੂੰ ਪਤਾ ਲੱਗ ਹੀ ਜਾਣਾ ਸੀ।
ਆਹ ਲੱਗ ਤੇ ਜਾਣਾ ਸੀ। ਤਾਂ ਆਇਆ ਨਾਨਕੇ ਫੋਨ?
ਆਹੋ, ਮਾਮੇ ਤੇਰੇ ਦਾ ਫੋਨ ਆਉਣ ਡਿਆ ਸੀ ਤੇ ਕਹਿਣ ਡੇ ਸੀ ਵੀ ਆਪਾਂ ਆਉਣਾ ਵਾ, ਤਾਂ ਹੀ ਮੈਂ ਝਾੜੂ ਫੇਰਨ ਡਈ ਹਾਂ ਕਿ ਮੈਂ ਕਿਹਾ ਚੱਲ ਸਫਾਈ ਮਾੜੀ ਮੋਟੀ ਕਰ ਲਾਂ, ਘਰ ਤੇ ਹੁਣ ਏਦਾਂ ਦਾ ਹੀ ਰਹਿਣਾ ਵਾ ਜਿੱਦਾਂ ਦਾ ਹੈਗਾ ਵਾ।
ਹੂੰ। ਹੂੰ। ਆਹੋ ਉਹ ਤੇ ਹੈ ਵਾ।
ਚੱਲ ਸਫਾਈ ਸਫੂਈ ਕੀਤੀ ਹੋਊ, ਕੁਰਸੀਆਂ ਤੇ ਚਾਰ ਡਾਊਂਗੀ ਉੱਥੇ।
ਆਹੋ ਉਹ ਤੇ ਹੈ।
ਮੈਨੂੰ ਕਰਨ ਹੋਰ ਸ਼ਰਮ ਆਉਣ ਡਈ ਆ, ਉਹ ਜਿਹੜਾ ਡਿਨਰ ਸੈੱਟ ਹੁੰਦਾ ਉਹ ਵੀ ਆਪਣੇ ਘਰ ਹੈ ਨਹੀਂ ਆ, ਉਹ ਵੀ ਤੇਰੀ ਨਾ ਚਾਚੀ ਘਰੋਂ ਲਿਆਉਣਾ ਪੈਣਾ ਵਾ, ਤੇ ਕੀ ਆਖੂਗੀ ਵੀ ਇਹਦੇ ਘਰ ਇਹ ਵੀ ਹੈ ਨਹੀਂ ਆ, ਮੈਂ ਕੀ ਕਰਾਂ ਹੁਣ?
ਚਲੋ ਕੋਈ ਗੱਲ ਨਹੀਂ, ਮੈਂ ਚਾਚੀ ਨੂੰ ਕਹਿ ਦਿੰਦਾ, ਮੈਂ ਲੈ ਆਊਂਗਾ ਸ਼ਾਮੀ ਜਾ ਕੇ ਅੱਜ। ਕੱਲ੍ਹ ਹੀ ਆਉਣਾ ਉਹਨਾਂ ਨੇ।
ਆਹੋ, ਆਉਣਾ ਤੇ ਕੱਲ ਹੀ ਆ, ਤੇ ਤੂੰ ਸ਼ਾਮੀ ਗਿਆ ਤੇ ਕਹਿਣਾ ਵੇਖ ਲਾ ਆਪ ਨਹੀਂ ਆਈ ਤੇ ਮੁੰਡੇ ਨੂੰ ਲੈਣ ਘੱਲਤਾ ਵਾ।
ਹੂੰ। ਤੇ ਫੇਰ ਕੀ, ਮੈਂ ਕਹੂੰਗਾ ਉਹਨਾਂ ਨੂੰ ਕੋਈ ਕੰਮ ਪੈ ਗਿਆ ਵਾ।
ਪੁੱਤ ਏਦਾਂ ਨੀ ਨਾ ਹੁੰਦਾ, ਕੀ ਆਂਦੇ ਹੁੰਦੇ ਆ ਵੀ ਦੁਨੀਆ ਮੁੜ ਕੇ ਦੂਜੇ ਪਾਸੇ ਹੋ ਜਾਂਦੀ ਆ, ਵੀ ਚੀਜ਼ ਵੀ ਲੈਣੀ ਆ ਤੇ ਮੂੰਹ ਵੀ ਲੁਕਾਉਣਾ ਵਾ। ਚੱਲ ਕੋਈ ਗੱਲ ਨਹੀਂ, ਐਰਕਾਂ ਦਾ ਟਾਈਮ ਤੇ ਮੈਂ ਸਾਰਦੀ ਆ ਉੱਧਰੋਂ ਲਿਆ ਕੇ, ਤੇ ਗਾਂਹ ਤੇਰੇ ਪਿਓ ਦੀ ਆਉਂਦੀ ਆ ਨਾ ਤਨਖਾਹ ਮੁੜ ਕੇ, ਤੇ 500-700 ਵਾਲਾ ਆਪਾਂ ਲਿਆ ਕੇ ਤੇ ਰੱਖਦੇ ਆ।
ਹਾਂ
ਚੱਲ ਹੁਣ ਤੇ ਇਹਨਾਂ ਨੇ ਆਉਣਾ, ਤੇ ਓਦਾਂ ਤੇਰੀ ਭੂਆ ਕੋਈ ਨਾ ਕੋਈ ਭੈਣ ਭਰਾ ਤੁਰਿਆ ਹੀ ਰਹਿੰਦਾ ਵਾ। ਹੁਣ ਅੰਤਰਾ ਸਮਾਂ ਏਦਾਂ ਦਾ ਵਾ ਵੀ ਹਰ ਇੱਕ ਚੀਜ਼ ਘਰ ਚਾਹੀਦੀ ਆ, ਕਿਸੇ ਦੇ ਘਰ ਮੰਗਣ ਜਾਣ ਦਾ ਤੇ ਰਿਵਾਜ ਹੀ ਹੈਨੀ ਆ, ਪਰ ਹੁਣ ਦੇਣੀ ਸਾਡੇ ਏਦਾਂ ਦੇ ਆ ਵੀ ਸਾਨੂੰ ਮੰਗਣੀ ਪੈਣੀ ਚੀਜ਼, ਕੀ ਕਰੀਏ।
ਹਾਂ, ਇਹ ਵੀ ਗੱਲ ਹੈ। ਹੂੰ। ਇਹ ਵੀ ਗੱਲ ਹੈ ਵਾ। ਚਲੋ ਮੈਂ ਕਹਿੰਦਾ ਵੀ ਥੋੜ੍ਹੇ ਜਿਹੇ ਪੈਸੇ ਇਕੱਠੇ ਕਰਕੇ ਨਾ ਤੇ ਘਰ ਦਾ ਮੂੰਹ ਸਿਰ ਬਣਾ ਲਈਏ।
ਨਹੀਂ ਕੋਈ ਗੱਲ ਨਹੀਂ, ਮੈਂ 20,000 ਰੱਖਿਆ ਵਾ ਤੇਰੇ ਮਾਮੇ ਨੇ ਜਿਹੜਾ ਮੈਨੂੰ ਉਦੋਂ ਦਿੱਤਾ ਸੀਗਾ, ਤੇ ਵਿੱਚ ਇੱਕ ਕਮੇਟੀ ਪਾਈ, ਉਹ ਚੁੱਕ ਲਾਂਗੇ।
ਹੂੰ ਹੂੰ ਹੂੰ
ਕੋਈ ਗੱਲ ਨਹੀਂ, ਕਰਕੇ ਨਾ ਸਾਰਿਆਂ ਤੇ ਨਹੀਂ ਤੇ ਇੱਕ ਕਮਰੇ ਤੇ ਤਾਂ ਪਾਵਾਂਗੇ ਹੀ ਨਾ, ਜਿਹੜਾ ਚੋਆ ਚਵਾਈ ਦਾ ਕੰਮ ਆ ਉਹ ਤਾਂ ਖਤਮ ਹੋਵੇ।
ਹੂੰ। ਆਹੋ, ਉਹ ਤਾਂ ਗੱਲ ਹੈ।
ਤੇ ਗਾੜੀ ਮੇਰਾ ਇਰਾਦਾ ਵਾ ਤੇਰੇ ਪਿਓ ਨਾਲ ਡਈ ਹਾਂ ਸਲਾਹ ਕਰਨ ਵੀ ਇੱਕ ਕਮੇਟੀ ਲੱਖ ਕੁ ਵਾਲੀ ਹੋਰ ਪਾ ਲਈਏ, ਜਦੋਂ ਉਹ ਚੁੱਕਾਂਗੇ ਨਾ ਇੱਕ ਕਮਰੇ ਤੇ ਫੇਰ ਪਾ ਲਾਂਗੇ। ਹੁਣ ਏਦਾਂ ਹੀ ਆ, ਹੇਠੀ ਜੇਠੀ ਕਰਕੇ ਹੀ ਕੰਮ ਹੋਣੇ ਆ।
ਹੂੰ ਹੂੰ। ਆਹ ਕੰਮ ਤਾਂ ਇੱਦਾਂ ਹੀ ਹੋਣਾ ਵਾ।
ਹਾਂ ਤੇ ਗਾੜੀ ਹੁਣ ਤੇਰੀ ਪੜ੍ਹਾਈ ਦਾ ਵੀ ਖਰਚਾ, ਪਲੱਸ 1 ਤੇਰੀ ਕਲਾਸ ਵਾ, ਟਿਊਸ਼ਨ ਵੀ ਚਾਹੀਦੀ ਆ, ਸਕੂਲ ਫੀਸ ਵੀ ਚਾਹੀਦੀ ਆ, ਕੀ ਕਰੇ ਬੰਦਾ ਹੁਣ।
ਹੂੰ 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 ਹੂੰ। ਹਾਂ, ਇਹ ਤਾਂ ਗੱਲ ਹੈ। ਚਲੋ ਫਿਰ ਮੈਂ ਜਾਂਦਾ ਵਾਂ।
ਚੱਲ ਠੀਕ ਆ।
ਆਹ।
ਦੱਸ ਸ਼ਦਾਈਆ, ਤੂੰ ਕਿਉਂ ਉਹਨੂੰ ਇਹ ਗੱਲ ਕਹਿਣੀ?
ਰਮਨ, ਕੀ ਡੇ ਮਾਂ ਪੁੱਤ ਗੱਲਾਂ ਕਰਨ?
ਗੱਲਾਂ ਕਾਹਦੀਆਂ ਕਰਨੀਆਂ ਵਾ, ਡਿਆ ਸੀ ਵੀ ਇੱਕ ਵਾਰ ਆਪਾਂ ਪਿੰਡ ਜਾਣਾ ਸੀ ਤੇ ਮੋਟਰਸਾਈਕਲ ਨਹੀਂ ਲੈਣ ਗਿਆ ਉਹ ਗੁਆਂਢੀਆਂ ਦੇ ਮੁੰਡੇ ਦਾ।
ਹੈਂ? ਆਹੋ, ਉਹਦੇ ਕਾ।
ਆਹੋ, ਤੇ ਉਹਨੇ ਇਹਨੂੰ ਦਿੱਤਾ ਨਹੀਂ, ਕਹਿੰਦਾ ਸੀ ਤੇਰੇ ਪਿਓ ਨੂੰ ਜਾਂਚ ਵੀ ਹੈਗੀ ਆ, ਦਿਹਾੜੀ ਤੇ ਲਾਉਂਦਾ ਵਾ।
ਹਾਂ।
ਤੇ ਅੱਜ ਉਹਨੂੰ ਦੱਸਣ ਗਿਆ ਸੀਗਾ ਵੀ ਤੂੰ ਹਾਂ ਗੱਲ ਕਹਿਣਾ ਹਨਾ, ਐ ਥਾਂ ਤੇ ਤੂੰ ਇਹ ਗੱਲ ਕਹੀ ਸੀ, ਹੁਣ ਵੇਖ ਲਾ ਮੋਟਰਸਾਈਕਲ ਵੀ ਅਸੀਂ ਲੈ ਲਿਆ ਤੇ ਮੇਰੇ ਪਾਪਾ ਨੂੰ ਨੌਕਰੀ ਵੀ ਮਿਲ ਗਈ ਆ।
ਉਹ ਚੱਲ ਰਮਨ, ਇਹ ਗੱਲ ਨਹੀਂ ਕਹਿਣੀ ਚਾਹੀਦੀ, ਕਾਹਨੂੰ ਕਹਿਣੀ ਸੀ?
ਕਹਿਣੀ ਤੇ ਨਹੀਂ ਚਾਹੀਦੀ, ਪਰ ਬੱਚਿਆਂ ਦੇ ਵੀ ਦਿਲ ਤੇ ਗੱਲ ਲਿਖੀ ਜਾਂਦੀ ਆ ਨਾ। ਹੁਣ ਚੀਜ਼ ਦੀ ਹਾਂ ਕਰਕੇ ਤੇ ਮੁੜ ਕੇ ਪਿਓ ਨੂੰ ਮਾਂ ਪਿਓ ਨੂੰ ਇੰਨੀਆਂ ਗੱਲਾਂ ਕੋਈ ਕਰੇ ਤੇ ਜਰੀਆਂ ਜਾਂਦੀਆਂ, ਤੁਸੀਂ ਵੀ ਸਿਆਣੇ ਜੇ।
ਉਹ ਚੱਲ ਰਮਨ, ਨਿਆਣੇ ਆ ਉਹ, ਕਾਹਨੂੰ ਇਹ ਗੱਲਾਂ ਕਰਨੀਆਂ ਸੀ? ਉਹ ਜਾ ਕੇ ਆਪਣੀ ਮਾਂ ਨੂੰ ਦੱਸੂਗਾ, ਫੇਰ ਆਊਗੀ ਲੜਨ।
ਨਹੀਂ, ਮਾਂ ਨੇ ਕੀ ਆਉਣਾ ਲੜਨ, ਪਤਾ ਹੀ ਆ ਵੀ ਮੇਰੇ ਮੁੰਡੇ ਨੇ ਆਹ ਗੱਲਾਂ ਕੀਤੀਆਂ ਹੋਣੀਆਂ ਵਾਂ। ਤੇ ਚੱਲ ਚੰਗਾ ਵਾ ਇਹ ਵੀ ਕੰਨਾਂ ਚੋਂ ਕੱਢ ਆਇਆ ਵੀ ਉਦੋਂ ਤਾਂ ਬੜੀਆਂ ਗੱਲਾਂ ਕਰਦਾ ਹਾਂ, ਹੁਣ ਲੋੜ ਪਊਗਾ ਤੇ ਸਾਡਾ ਲੈ ਜੀ, ਕੋਈ ਗੱਲ ਨਹੀਂ, ਅਸੀਂ ਨੀ ਕੁਛ ਕਹਿੰਦੇ। ਤੇ ਬਾਕੀ ਤੁਸੀਂ ਇਹ ਦੱਸੋ ਵੀ ਸਮਾਨ ਲੈ ਆਏ ਜੇ?
ਚਲੋ। ਆਹੋ, ਸਮਾਨ ਲਿਆ ਕੇ ਮੈਂ ਰੱਖਤਾ ਵਾ।
ਚੱਲ ਲੈ ਆਂਦਾ ਤੇ ਕੀ ਕਹਿੰਦਾ ਤੇ ਨਹੀਂ ਪੈਸਿਆਂ ਤੋਂ ਕੁਝ?
ਨਹੀਂ ਨਹੀਂ, ਉਹਨੇ ਨਹੀਂ ਗੱਲ ਕੀਤੀ ਕੋਈ ਵੀ।
ਹਾਂ।
ਮੈਂ ਕਿਹਾ ਵੀ ਕੋਈ ਗੱਲ ਨਹੀਂ, ਦੇ ਦਾਂਗੇ ਮਹੀਨੇ ਬਾਅਦ ਤੁਹਾਨੂੰ।
ਆਹੋ।
ਤੇ ਕਹਿੰਦਾ ਚੱਲ ਠੀਕ ਆ ਭਾਜੀ।
ਚੱਲ ਕੋਈ ਗੱਲ ਨਹੀਂ, ਤੇ ਗੱਲ ਏਦਾਂ ਵਾ ਵੀ 1100 ਰੁਪਈਆ ਉਹਨਾਂ ਨੂੰ ਵੀ ਕੱਪੜਿਆਂ ਦੇ ਨਾਲ ਦੇਣਾ ਪੈਣਾ ਵਾ।
ਰਮਨ, ਘਰ ਤੇ ਪਿਆ ਕੋਲ ਕੋਈ ਨਹੀਂ ਆ, ਸੌਦਾ ਵੀ ਤੇ ਮੈਂ ਉਧਾਰ ਲੈ ਕੇ ਆਇਆ।
ਹੁਣ ਘਰ ਹੋਣ ਜਾਂ ਨਾ ਹੋਣ, ਗ੍ਰਸਤੀ ਦੇ ਵਿੱਚ ਨਾ ਜਿੱਥੇ ਵਰਤਣਾ ਪਵੇ ਨਾ ਉੱਥੇ ਵਰਤਣਾ ਹੀ ਪੈਂਦਾ ਵਾ। ਜੇ ਅੱਜ ਪੈਸੇ ਨਾ ਨਾ ਦਿੱਤੇ, ਭਰਜਾਈ ਸਾਰੀ ਉਮਰ ਇਹ ਗੱਲ ਚੇਤੇ ਰੱਖੂਗੀ ਵੀ ਸੱਖਣਾ ਸੂਟ ਮੇਰੇ ਹੱਥ 'ਚ ਫੜਾਤਾ ਸੀਗਾ। ਕੋਈ ਗੱਲ ਨਹੀਂ, ਮੈਂ ਕੱਢ ਕੇ ਨਾ ਉੱਥੋਂ ਪੈਸੇ ਤੇ ਦੇ ਦੇਣੇ ਆ, ਫਿਰ ਕੋਈ ਨਹੀਂ ਪਾ ਲਾਂਗੇ ਤੇ ਕਰਨ ਦੀ ਐਡਮਿਸ਼ਨ ਫੇਰ ਕਰਾ ਦਾਂਗੇ ਆਪਾਂ।
ਚਲੋ ਸਾਰ ਹੁਣ ਅੱਧਾ ਤਾਂ ਕੰਮ ਸਾਰ।
ਕਿਉਂਕਿ ਟਾਈਮ ਤੇ ਲੰਘ ਜਾਂਦਾ ਹੁੰਦਾ, ਮੁੜ ਕੇ ਜਿਹੜੀਆਂ ਗੱਲਾਂ ਨਾ ਮੁੜ ਕੇ ਵੇਲਾ ਹੱਥ ਨਹੀਂ ਆਉਂਦਾ ਹੁੰਦਾ।
ਹੂੰ। ਆਹੋ, ਇਹ ਤੇ ਤੇਰੀ ਗੱਲ ਸਹੀ ਹੈ।
ਤੇ ਮੈਂ ਵੀ ਥਾਂ ਹੂੰਝਣ ਡਈ ਸੀ ਅੰਦਰੋਂ, ਹੂੰਝ ਹੀ ਲਵਾਂ ਮੈਂ ਠੰਡੇ ਠੰਡੇ, ਮੁੜ ਕੇ ਧੁੱਪ ਜ਼ਿਆਦਾ ਚੜ ਜਾਣੀ, ਫਿਰ ਨੀ ਜੀਅ ਕਰਨਾ।
ਚੱਲ ਏਦਾਂ ਕਰ।
ਉਹ ਮੈਨੂੰ ਤੇ ਕਰਨ ਦਾ ਆਉਣ ਡਿਆ ਵਾ, ਕੱਲ੍ਹ ਨੂੰ ਉਹਦੇ ਨੂੰ ਕਹਿਣਾ ਸੀ ਇਹ ਗੱਲ ਵੀ ਸਾਡੇ ਕੋਲ ਮੋਟਰਸਾਈਕਲ ਵੀ ਆ ਗਿਆ, ਮੇਰੇ ਪਿਓ ਨੂੰ ਨੌਕਰੀ ਮਿਲ ਗਈ ਹੈ। ਨਿਆਣਿਆਂ ਦੀ ਗੱਲ ਕੀਤੀ ਤੇ ਮੁੜ ਕੇ ਵੱਡਿਆਂ ਦੇ ਸਿਰ ਆ ਜਾਂਦੀ ਹੈ। ਉਹਨੇ ਕਹਿਣਾ ਵੀ ਖਰੇ ਮਾਂ ਪਿਓ ਨੇ ਸਿਖਾਇਆ ਹੋਣਾ ਮੁੰਡੇ ਨੂੰ ਵੀ ਜਾ ਕੇ ਕਹਿ ਕੇ ਆਈ। ਗਲਤੀ ਕੀਤੀ ਇਹਨੇ, ਕਾਹਨੂੰ ਕਹਿਣਾ ਸੀ।
ਰੁਪਿੰਦਰ, ਮੈਂ ਤੈਨੂੰ ਆਖਿਆ ਸੀ ਨਾ ਆਪਣਾ ਵੀ ਸੂਟ ਲੈ ਲਾ, ਤੇ ਮਾਤਾ ਭਾਵੇਂ ਗੁੱਸੇ ਹੋਏ।
ਮੇਰੀ ਗੱਲ ਸੁਣੋ, ਆਪਣਾ ਕਿੱਦਾਂ ਲੈ ਆਉਣੀ ਆ?
ਹੂੰ।
10,000 ਰੁਪਈਆ ਸਹਿਜੇ ਖਰਚਿਆ ਗਿਆ ਵਾ ਸਿਰਫ ਇੱਕੋ ਲਿਫਾਫੇ 'ਚ ਕੱਪੜੇ ਆ।
ਤੇ ਚੱਲ ਕੋਈ ਗੱਲ ਨਹੀਂ, ਤੇਰੇ ਸੂਟ ਨਾਲ ਵੱਧ ਖਰਚੇ ਚੱਲੇ ਸੀ।
ਕੋਈ ਨਹੀਂ, ਮੈਂ ਫੇਰ ਲੈ ਆਉਂਗੀ, ਹਾਲੇ ਹੋਰ ਵੀ ਕਈ ਖਰਚੇ ਲੱਭਣ ਦੇ ਆ।
ਦੱਸ।
ਇਹਨਾਂ ਨੂੰ ਕੀ ਪਤਾ ਆ ਵੀ ਘਰ ਦੇ ਕਿੱਦਾਂ ਖਰਚੇ ਚੱਲੀਦੇ ਆ। ਇਹ ਤਾਂ ਬਸ ਇੱਕੋ ਗੱਲ ਕਰੀ ਜਾਂਦੇ ਆ, ਤੂੰ ਵੀ ਆਪਣੇ ਲੈ ਆਉਂਦੀ। ਹੁਣ ਆਹ 10,000 ਦੇ ਇਹਨਾਂ ਦੇ ਤਿੰਨਾਂ ਚੌਹਾਂ ਦੇ ਕੱਪੜੇ ਆਏ ਆ, ਤੇ ਜੇ ਮੈਂ ਲੈ ਆਉਂਦੀ ਤਾਂ 20,000 ਰੁਪਈਆ ਐਵੇਂ ਲੱਗ ਜਾਣਾ ਸੀ। ਤਾਂ ਹਾਲੇ ਆਖਣ ਦੇ ਆ ਵੀ ਮੁੰਦਰੀ ਵੀ ਘਰੋਂ ਖੜਨੀ ਆ।
ਤੀਕਰ ਆਏ ਨੀ ਗੇ। ਆਣ ਕੇ ਚਾਹ ਤੇ ਘੁੱਟ ਮੈਨੂੰ ਦਿੰਦੀ ਕੁੜੀ ਬਣਾ ਕੇ ਵੀ ਕਿੱਥੇ ਕਿੱਥੇ ਹੱਥ ਮਾਰਾਂ ਹੁਣ ਮੈਂ। ਆ ਗਏ ਜੇ?
ਆ ਗਏ, ਆ ਗਏ।
ਬੜਾ ਚਿਰ ਲਾਇਆ ਤੁਹਾਂ ਹੈਂ।
ਟਾਈਮ ਤੇ ਫਿਰ ਲੱਗਣਾ ਸੀ।
ਆਹ ਲੀੜੇ ਥੋੜੇ ਲੈਣੇ, ਟਾਈਮ ਵੱਧ ਲਾਤਾ ਤੁਹਾਂ।
ਤੁਹਾਨੂੰ ਪਤਾ ਹੀ ਆ ਫਿਰ ਜਦੋਂ ਚੀਜ਼ ਨਾ ਪਸੰਦ ਆਵੇ, ਆਪੇ ਨਾ ਤੁਸੀਂ ਕਹਿੰਦੇ ਨਾਲੇ ਵਧੀਆ ਲਿਓ, ਤੇ ਵਧੀਆ ਤੇ ਫਿਰ ਇਹ ਕਿ ਬੰਦਾ ਫਿਰ ਤੁਰ ਕੇ ਚੀਜ਼ ਲਵੇ ਤੇ ਫੇਰ ਹੀ ਆ।
ਆਹ ਨਹੀਂ ਲੈਣੇ ਤਾਂ ਵਧੀਆ ਵਾ। ਹਾਂ।
ਪੀਤੀ ਚਾਹ ਚੁ ਕਿ ਨਹੀਂ?
ਨਾ ਕਿਦੋਂ ਜੇ ਪੀਤੀ, ਮੈਂ ਤੁਹਾਨੂੰ ਉਡੀਕਣ ਡਈ ਵੀ ਆਉਣ ਤੇ ਚਾਹ ਘੁੱਟ ਦੇਣ ਬਣਾ ਕੇ। ਮੇਰੇ ਕੋਲ ਤਾਂ ਉੱਠਿਆ ਨਹੀਂ ਜਾਣ ਡਿਆ, ਨੇਰ ਨਿਗਾਹ ਆਉਣ ਡਈ।
ਚੱਲ ਆ ਕੱਪੜੇ ਵੇਖੋ, ਫਿਰ ਮੈਂ ਬਣਾਉਣੀ ਆ ਚਾਹ ਤੇ ਫਿਰ ਪੀਨੇ ਆ, ਕੋਈ ਨਹੀਂ।
ਅੱਛਾ ਅੱਛਾ। ਵਧੀਆ। ਚੁੰਨੀ ਵਿੱਚ ਵਾ?
ਨਹੀਂ ਨਹੀਂ, ਇਹਦੀ ਵਿੱਚ ਹੀ ਆ।
ਅੱਛਾ।
ਆਹ ਦੋ ਸੂਟ ਵਾ, ਇੱਕ ਆਹ ਵਾਲਾ ਤੇ ਇੱਕ ਆਹ।
ਸੋਹਣੇ ਆ। ਚੰਗੇ।
ਇਹ ਦੋਵੇਂ ਦੀਦੀ ਦੇ ਹੀ ਆ।
ਚਲੋ ਵਧੀਆ।
ਆਹ।
ਤੇ ਹੋਰ?
ਹੋਰ ਆ ਭਾਜੀ ਦਾ ਪੈਂਟ ਸ਼ਰਟ, ਤੇ ਉਹ ਕਰਨ ਦਾ ਹੀ ਆਖਣ ਦੇ ਸੀ ਕਿ ਚੱਲ ਪੈਸੇ ਦੇ ਦਾਂਗੇ ਤੇ ਆਪਣੀ ਪਸੰਦ ਦੇ ਲੱਲੂਗਾ।
ਅੱਛਾ। ਆ ਚਲੋ, ਆਹ ਨਹੀਂ ਸੀਤੇ ਸੋਈ ਮੇਚੇ ਦੇ ਲੈ ਲੈਣਗੇ ਤੇ ਫੇਰ ਵਧੀਆ।
ਮੈਂ ਤਾਂ ਇਹਨੂੰ ਆਖਿਆ ਸੀ ਵੀ ਚੱਲ ਲੈ ਲੈਨੇ ਆ, ਪੈਂਟ ਸ਼ਰਟ ਲੈ ਲੈਨੇ ਆ, ਤੇ ਇਹ ਕਹਿੰਦੇ ਕਿ ਨਹੀਂ, ਇਹ ਪੈਸੇ ਦੇ ਦਾਂਗੇ।
ਹਾਂ। ਅੱਛਾ। ਆ 2000 ਰੁਪਈਆ ਦੇ ਆਏ।
ਚੱਲ ਦੋ ਦਾ ਵੀ ਤਿੰਨ ਦੇ ਦਾਂਗੇ, ਕੋਈ ਨਹੀਂ।
ਹਾਂ। ਬੱਚੇ ਤੇ ਪਤਾ ਨਹੀਂ ਮਹਿੰਗੇ ਬੜੇ ਲੀੜੇ ਆਉਂਦੇ ਸੀਤੇ ਸਵਾਈ ਜਿਹੜੇ ਆ।
ਅਸੀਂ ਉਹੀ ਆਖਿਆ ਨਾ ਵੀ ਇੰਨੇ ਮਹਿੰਗੇ ਵੀ ਲੈਣੇ ਆ ਕੱਪੜੇ, ਤੇ ਜੇ ਮੁੜ ਕੇ ਫੇਰ ਨਾ ਨਾਪਦੇ ਆਏ ਤੇ ਕੀ ਫਾਇਦਾ ਵਾ, ਤੇ ਚੱਲ ਕੋਈ ਨਹੀਂ, ਪੈਸੇ ਦੇ ਦਾਂਗੇ।
ਆਹੋ। ਹਾਂ ਠੀਕ ਹੈ ਫਿਰ। ਫੇਰ ਉਹਨੇ ਆਖਣਾ ਚਲੋ ਮੇਰੇ ਨਾਲ ਜਿੱਥੋਂ ਲਏ ਤੇ ਮੈਨੂੰ ਲੈ ਕੇ ਦਿਓ, ਫੇਰ ਵਟਾ ਕੇ ਦਿਓ।
ਆਹੋ। ਤੇ ਉਹਨਾਂ ਦੋਵਾਂ ਦੇ ਲੱਲੇ ਆ।
ਆਹ ਨਹੀਂ ਚੰਗਾ ਵਧੀਆ ਕੀਤਾ।
ਦੀਦੀ ਦੇ ਫਿਰ ਦੋ ਹੀ ਬਣਾ ਲਏ ਸੀ।
ਤੇ ਤੂੰ ਵੀ ਆਪਣਾ ਕੋਈ ਲੈ ਆਉਣਾ ਸੀ ਫਿਰ। ਹੈਂ।
ਆਪਣਾ ਮੰਮੀ ਕਿੱਥੋਂ ਲੈਣਾ ਵਾ, ਹਾਂ 10,000 ਦੇ ਤਾਂ ਹੋ ਆਏ ਆ।
ਹਾਂ। ਤੇ ਪੈਸੇ ਹੋਰ ਲੈ ਜਾਂਦੇ।
ਪੈਸੇ ਕਿੱਥੋਂ ਆਉਣੇ ਆ ਮੰਮੀ ਜੀ, ਪੈਸੇ ਇਹਨਾਂ ਕੋਲ ਵੀ ਹੈ ਨਹੀਂ, ਥੋੜੇ ਹੀ ਪੈਸੇ।
ਹਾਂ ਠੀਕ। ਅੱਛਾ।
ਤੇ ਬਾਕੀ ਤੁਹਾਨੂੰ ਪਤਾ ਕਮਾਦੇ ਹਲੇ ਉਦਾਂ ਆਉਣ ਵਾਲੇ ਆ।
ਆਂਦੇ ਉਹ ਤੇ ਆਉਣ ਵਾਲੇ ਨੇ।
ਆਹੋ, ਤਾਂ ਅੱਗੇ ਵੀ ਪਹਿਲਾਂ ਕਿੰਨਾ ਖਰਚਾ ਖੁਰਚਾ ਹੋਇਆ ਵਾ, ਤੇ ਕੋਈ ਨਹੀਂ, ਲੈ ਆਉਂਗੀ ਮੈਂ ਫੇਰ, ਉਹਨਾਂ ਦਾ ਸਰਜੇ, ਕੋਈ ਗੱਲ ਨਹੀਂ ਆ।
ਹਾਂ ਹਾਂ ਠੀਕ ਹੈ। ਚਲ ਕੋਈ ਨੀ ਫੇਰ ਲੈ ਚੱਲ ਜੀ, ਨਾਲੇ ਮੇਰਾ ਲੈ ਲਈ ਇੱਕ ਅੱਧਾ, ਦੋ ਆਪਣੇ ਲੈ ਲਈ।
ਕੋਈ ਨਹੀਂ, ਫੇਰ ਜਾਵਾਂਗੇ ਤੇ ਫਿਰ ਲੈ ਆਵਾਂਗੇ।
ਹਾਂ। ਪਾ ਦੇ ਲਿਫਾਫੇ 'ਚ।
ਆ ਸੋਹਣੇ ਆ ਨਾ?
ਨਹੀਂ ਵਧੀਆ ਲੀੜੇ ਨੇ।
ਸੋਹਣੇ ਵੈਸੇ ਗਰਮੀਆਂ ਵਾਲੇ ਕਾਟਨ ਦੇ ਹੀ ਆ।
ਹਾਂ ਨਹੀਂ ਚੰਗੇ ਆ।
ਚੱਲ ਇਹ ਵੀ ਦੋਵੇਂ ਸਵਾ ਲੂਗੀ ਤੇ ਵਾਂਡੇ ਵੂੰਡੇ ਜਾਣ ਲੱਗਿਆ ਪਾ ਪੂ ਲਿਆ ਕਰੂਗੀ।
ਹਾਂ।
ਬਾਕੀ ਹੁਣ ਇਹ ਆ ਵੀ ਜਿਹੜੀ ਉਹ ਛਾਪ ਛੂਪ ਤੁਸੀਂ ਆਖਣ ਦੇ ਉਹ ਕੱਢ ਕੇ ਰੱਖ ਛੱਡੋ।
ਨਾ ਕੋਈ ਗੱਲ ਨਹੀਂ।
ਆਹੋ, ਤੇ ਅਸੀਂ ਫਿਰ ਸਵੇਰੇ ਸਵੇਰੇ ਟਾਈਮ ਨਾਲ ਹੀ ਚੱਲ ਜਾਣਾ ਵਾ।
ਆ ਨਹੀਂ ਚੱਲ ਜਿਓ।
ਇਹ ਕਿ ਟਾਈਮ ਨਾਲ ਜਾਵਾਂਗੇ ਤੇ ਸ਼ਾਮਾਂ ਨੂੰ ਘਰ ਆ ਜਾਵਾਂਗੇ।
ਆਹ ਠੀਕ ਆ।
ਤੇ ਸਾਰਾ ਦਿਨ ਹੀ ਲੰਘ ਜਾਣਾ, ਫਿਰ ਵੀ ਘੜੀ ਬੈਠੇ ਨਾ ਤੇ ਕੀ ਫਾਇਦਾ ਜਾਣ ਦਾ।
ਨਹੀਂ ਫੇਰ ਵੀ ਉਹ ਗੱਲ ਟਾਈਮ ਲੱਗ ਜਾਂਦਾ ਜਿੱਥੇ ਵੀ ਜਾਈਏ।
ਹਾਂਜੀ।
ਆਉਣ ਜਾਣ 'ਚ ਹੀ।
ਆਹ ਤੁਹਾਨੂੰ ਕੱਢ ਕੁੱਢ ਕੇ ਰੱਖ ਛੱਡੋ ਕਿਹੜੀ ਵੀ ਹੈਗੀ ਆ ਤੇ।
ਕੋਈ ਦੂਰ ਤੇ ਨੇੜੇ ਹੀ ਆ, ਮੈਂ ਕੱਢੀ ਤੇਰੇ ਮਗਰ ਨੇੜੇ ਹੀ ਆ ਰੱਖੀ ਮੈਂ।
ਚਲੋ ਕੋਈ ਨਹੀਂ, ਜੇ ਕੱਢ ਕੇ ਰੱਖ ਲਈ ਆ ਨਾ ਤੇ ਮੈਨੂੰ ਦੇ ਦਿਓ ਸਵੇਰੇ, ਤੇ ਫਿਰ ਕੋਈ ਨਹੀਂ ਜਾਣ ਲੱਗਿਆ ਲੈ ਜਾਂਗੇ।
ਆਹੋ। ਆ ਚੱਲ ਚਾਹ ਘੁੱਟ ਬਣਾ ਹੁਣ।
ਆ ਚਾਹ ਮੈਂ ਬਣਾਉਣੀ ਆ। ਥੋੜਾ ਬਹੁਤਾ ਨਾ ਫਿਰਿਆ ਤੁਰਿਆ ਕਰੋ।
ਕੀ ਕਰਾਂ ਮੈਂ ਡੇਪੂ ਨੂੰ ਸੱਟ ਲਵਾ ਲੂੰਗੀ।
ਮੈਂ ਬਣਾਉਣੀ ਅੰਮੀ ਚਾਹ ਫਿਰ।
ਅਰੇ ਬਣਾ ਤੂੰ ਘੁੱਟ ਚਾਹ ਜਾ। ਉੱਥੇ ਲੌਂਗ ਲੈਚੀਆਂ ਮਾਰੀਆਂ ਜੇ ਪਾ ਲਈ ਵਿੱਚ। ਦੱਸ ਕੱਲ ਵਿਆਹੀ ਆਈ ਓ, ਤਾਜੀ ਲੀੜੇ ਲੈਣ ਘੱਲਿਆ ਵਾ, ਤਾਂ ਜਾਂਦੀ ਉਹਨੂੰ ਸਭ ਕੁਝ ਦੇਈ ਜਾਂਦੀ ਤੇ ਐਉਂ ਕਰੀ ਜਿਉਂ ਕਰੀ ਜਾਂਦੀ ਆ। ਇਹ ਕੋਈ ਕੰਮਾਂ 'ਚ ਕੰਮ ਆ? ਇਹਨਾਂ ਉੱਤੇ ਤਾਂ ਜਿਵੇਂ ਆਉਣ ਦੇਣੀ ਨੀ ਗੀ ਕੁੜੀ ਤੇ ਨਾ ਕੋਈ ਲੋੜ ਹੀ ਆ। ਹੈਂ, ਆਪਣੀਆਂ ਸ਼ਰਾਰਤਾਂ ਹੀ ਕਰਦੀ ਰਹਿੰਦੀ ਐ। ਕੱਲ ਜੰਮੀ ਗਿੱਦੜੀ ਤੇ ਅੱਜ ਹੋਇਆ ਵਿਆਹ। ਇਹ ਕੋਈ ਕੰਮਾਂ 'ਚ ਕੰਮ ਨਹੀਂ ਮੈਨੂੰ ਦੱਸਦਾ ਇਹ ਤੇ ਚੰਗਾ ਕੋਈ। ਨਹੀਂ ਵੀ ਇਹ ਗੱਲ ਵਾ ਵੀ ਮੈਂ ਤਾਂ ਸਭ ਕੁਝ ਕੁੜੀ ਨੂੰ ਦੇਣਾ ਹੀ ਦੇਣਾ ਜਿੰਨਾ ਚਿਰ ਮੇਰੇ ਹੱਥ ਪੱਲੇ ਹੈਗਾ ਵਾ, ਤੇ ਜੋ ਨਾ ਹੋਊਗਾ ਮੈਂ ਨਾ ਦਊਂਗੀ, ਤੇ ਜਿੰਨਾ ਚਿਰ ਜੀਂਦੀ ਆ ਓਨਾ ਚਿਰ ਤਾਂ ਮੈਂ ਦਊਂਗੀ, ਚੰਗਿਆ ਕਰਕੇ ਤੋਰੂੰਗੀ ਉਹਨੂੰ। ਇਹ ਥੋੜ੍ਹੀ ਵੀ ਤੁਹਾਡੇ ਹੱਥਾਂ 'ਚ ਹੁਣੇ ਅਸੀਂ ਮਾਵਾਂ ਧੀਆਂ ਆ ਗਈਆਂ।
ਹੱਦ ਹੀ ਹੋਈ ਆ ਮਾਤਾ ਵਾਲੀ ਵੀ ਕਿਤੇ। ਨਾ ਚਾਹ ਨੂੰ ਮੈਨੂੰ ਸੁਣਾ ਦੇਤਾ ਵਾ, ਤੇ ਜਦੋਂ ਮੈਂ ਪੁੱਛਿਆ ਵਾ ਛਾਪ ਵੱਲੋਂ, ਨਾ ਜੀ ਉਹ ਤਾਂ ਮੈਂ ਕੱਢ ਕੇ ਰੱਖ ਵੀ ਲਈ ਆ। ਉਹ ਜਾ ਕੇ ਸਟੋਰ ਦੇ ਵਿੱਚੋਂ ਫੋਲਾ ਫਲਾਈ ਕਰਕੇ ਕੱਢ ਲਈ ਆ ਤੇ ਗੈਸ ਤੇ ਦੋ ਘੜ ਚਾਹ ਨਹੀਂ ਬਣਾ ਕੇ ਪੀਤੀ ਗਈ। ਉਹ ਮੈਨੂੰ ਉਡੀਕਣ ਦੀ ਆ ਵੀ ਇਹ ਆਵੇ ਤੇ ਮੈਨੂੰ ਚਾਹ ਬਣਾ ਕੇ ਦੇਵੇ। ਦੱਸ ਵੀ ਬੰਦਾ ਦੋ ਘੁੱਟ ਚਾਹ ਹੀ ਬਣਾ ਕੇ ਪੀ ਲੈਂਦਾ ਵਾ, ਨਾਲੇ ਇੰਨਾ ਹੀ ਸੋਚ ਲੇ ਵੀ ਥੱਕੀ ਆਈ ਆ, ਉਥੇ ਕਿਹੜਾ ਸੌਖਾ ਫਿਰਿਆ ਜਾਂਦਾ ਗਲੀਆਂ ਦੇ ਵਿੱਚ, ਕਦੀ ਕਿਸੇ ਦੁਕਾਨ ਤੇ ਕਦੀ ਕਿਸੇ ਦੁਕਾਨ ਤੇ। ਨਾਲੇ ਲਿਆਈ ਵਧੀਆ ਸੂਟ, ਇਦਾਂ ਦੇ ਲਿਆਈ, ਉਦਾਂ ਦੇ ਲਿਆਈ। ਇਹ ਹੁਣ ਆਪਣੇ ਵੀ ਲੈ ਆਉਣੇ ਸੀ, ਆਪਣੇ ਦੱਸ ਹੁਣ ਮੈਂ ਕਿੱਥੋਂ ਲੈ ਆਉਂਦੀ? 10,000 ਰੁਪਏ ਤਾਂ ਉਹਨਾਂ ਦੇ ਲੱਗ ਗਿਆ ਵਾ। ਮੈਂ ਨਹੀਂ ਕਿਤੇ ਹਵਾ 'ਚ ਤੀਰ ਮਾਰਨ ਦੀ ਆ, ਮੈਨੂੰ ਤਾਂ ਪਤਾ ਹੀ ਕੱਖ ਨਹੀਂ ਆ ਵੀ ਸ਼ਹਿਰ ਜਾ ਕੀ ਬਣਦਾ ਤੇ ਕੀ ਨਹੀਂ ਬਣਦਾ। ਹੁਣ ਬਣਾਉਣੀ ਪੈਣੀ ਚਾਹ, ਬਣਾ ਕੇ ਦਵਾਂ।